ਵਿਆਨੋ ਬੋਲੇ ਆਪੇ ਬੂਝੈ ਆਪੇ ਸਮਝੈ ਆਪੇ ਸੂਝੈ।
ਗਿਆਨੋਂ ਬੋਲੇ, ਜਦ ਗਿਆਨ ਦੇ ਘਰੋਂ ਬੋਲਦਾ ਹੈ ਅੰਦਰਲਾ,
ਹੂੰ
ਆਪੇ ਬੂਝਾ ਕੀ ਬੋਲਦਾ ਉਹ ਸਮਝਦਾ ਵੀ ਆਪੇ ਹੈ।
ਅੱਛਾ ਜੀ।
ਜੋ ਬੋਲਦਾ ਉਹਨੂੰ ਆਪੇ ਸਮਝਦਾ।
ਹੂੰ
ਗਿਆਨਵਾਨ ਨਾਲ ਬੋਲਦਾ ਆਪਣੀ ਗੱਲ ਨੂੰ ਕਮ ਸੇ ਕਮ ਆਪ ਤਾਂ ਸਮਝਦਾ ਮੈਂ ਕੀ ਕਹਿਣਾ, ਦੂਜਿਆਂ ਨੂੰ ਚਾਹੇ ਪਤਾ ਲੱਗੇ ਚਾਹੇ ਨਾ ਲੱਗੇ। ਗਿਆਨੋਂ ਬੋਲੇ ਆਪੋ ਬੂਝੈ, ਆਪੇ ਸਮਝੇ ਆਪੇ ਸੂਝੈ।
ਹਾਂਜੀ।
ਕਮ ਸੇ ਕਮ ਆਪਣੇ ਆਪ ਦਾ ਬੋਲਿਆ ਹੋਇਆ ਸਮਝ ਕੇ ਆਪਣੇ ਆਪ ਨੂੰ ਤਾਂ ਸੁਲਝਾ ਲੂਗਾ।
ਹੂੰ
ਜੋ ਅੰਤਰ ਉਹਦੇ ਅੰਦਰੋਂ ਆਈ ਹੈ ਉਹ ਆਪ ਤਾਂ ਸੁਲਝਾ ਲੂ ਆਪਣੇ ਆਪ ਨੂੰ,
ਠੀਕ ਹੈ ਜੀ।
ਫਿਰ ਦੂਜਿਆਂ ਨੂੰ ਵੀ ਦੱਸ ਸਕਦਾ ਬਾਅਦ ਚ।
ਹੂੰ
ਜਦ ਆਪ ਸੁਲਝ ਜੂ ਫਿਰ ਦੂਜਿਆਂ ਨੂੰ ਦੱਸ ਸਕਦਾ ਹੈ ਸੁਲਝੀਦਾ।
ਹਾਂਜੀ। ਗੁਰ ਕਾ ਕਹਿਆ ਅੰਕ ਸਮਾਵੈ, ਨਿਰਮਲ ਸੂਚੇ ਸਾਚੋ ਭਾਵੈ।
ਜਦ ਗੁਰ ਕਾ ਕਹਿਆ ਉਹਦੇ ਹਿਰਦੇ ਸਮਾ ਜਾਂਦਾ,
ਹੂੰ
ਮਨ ਵਿੱਚ ਜਦ ਉਹਦੇ ਸਮਾ ਜਾਂਦਾ, ਮਨ ਮੰਨ ਲੈਂਦਾ ਗੁਰ ਕੇ ਕਹੇ ਨੂੰ
ਹਾਂਜੀ।
ਸਾਚੋ ਭਾਵੈ। ਸੱਚ ਔਰ ਸੁੱਚ ਦੋਏ ਚੰਗੀਆਂ ਫੇਰ ਲੱਗਦੀ।
ਹੂੰ ਨਿਰਮਲ ਸੂਚੇ ਸਾਚੋ ਭਾਵੈ।
ਨਿਰਮਲ ਹੋ ਜਾਂਦਾ, ਸੁੱਚਾ ਹੋ ਜਾਂਦਾ।
ਠੀਕ ਹੈ ਜੀ।
ਸੁੱਚੇ ਨੂੰ ਚੰਗੀ ਲੱਗਦੀ ਹੈ, ਫਿਰ ਫਿਰ ਝੂਠ ਨਹੀਂ ਚੰਗਾ ਲੱਗਦਾ। ਸੁੱਚੋ ਭਾਵੈ,
ਸਾਚੋ ਭਾਵੈ। ਹਾਂਜੀ।
ਸਾਚੋ ਭਾਵੈ।
ਗੁਰ ਸਾਗਰ ਰਤਨੀ ਨਹੀਂ ਤੋਟ, ਲਾਲ ਪਦਾਰਥ ਸਾਚ ਅਖੋਟ।
ਗੁਰ ਤਾਂ ਸਾਗਰ ਹੈ, ਰਤਨ ਦੀ ਉਹ ਕੋਈ ਕਮੀ ਨਹੀਂ, ਗੁਣਾਂ ਦੀ ਕੋਈ ਕਮੀ ਨਹੀਂ।
ਹੂੰ
ਗੁਰ ਸਾਗਰ ਰਤਨੀ ਨਹੀਂ ਤੋਟ, ਲਾਲ ਪਦਾਰਥ ਸਾਚ ਅਖੋਟ। ਪਦਾਰਥ ਨੇ ਉਹਦੇ ਚ ਸਾਰੇ ਹੀ ਲਾਲ ਲਾਲ ਨੇ ਸਾਰੇ ਪਦਾਰਥ। ਸੱਚ ਉਹਦਾ ਅਖੋਟ ਹੈ, ਖੋਟਾ ਸੱਚ ਨਹੀਂ ਹੈ ਉੱਥੇ, ਅਖੋਟ ਸੱਚ। ਦੁਨੀਆ 'ਚ ਸੱਚ ਹੈ, ਅਖੋਟ ਨਹੀਂ ਹੈ। ਬਾਕੀ ਗ੍ਰੰਥਾਂ ਦਾ ਸੱਚ ਅਖੋਟ ਨਹੀਂ ਹੈ, ਖੋਟਾ ਸੱਚ ਹੈ।
ਹੂੰ
ਅਖੋਟ ਸੱਚ ਨੂੰ ਖੋਟ ਸੱਚ ਪ੍ਰਗਟ ਕਰਤਾ ਟੀਕੇ ਵਾਲਿਆਂ ਨੇ।
ਅੱਛਾ ਜੀ।
ਖੋਟ ਰਲਾਤੀ, ਖੋਟ ਅੰਦਰੋਂ ਰਲ ਗਈ ਉਹਨਾਂ ਦੇ ਆਪਣੇ ਆਪ ਖੋਟੇ ਤੇ ਖੋਟ ਰਲਾਤੀ,
ਹੂੰ ਹੂੰ ਠੀਕ ਹੈ ਜੀ।
ਆਪ ਖੋਟ ਰਲਾਤੀ।
ਹਾਂਜੀ,
ਜਾਤੇ ਬਾਰਾਂ ਨੂੰ ਕੁੰਜੀ ਕਹਿ ਰਣਧੀਰ ਸਿੰਘ ਦੇ ਨਾਂ ਤੇ ਜਿਹੜੀਆਂ ਲਿਖੀਆਂ ਸੀਗੀਆਂ ਬਾਰਾਂ ਬਾਹਮਣਾਂ ਨੇ ਲਿਖਵਾਈਆਂ ਸੀਗੀਆਂ, ਉਹਨੂੰ ਕਹਿਤਾ ਕੁੰਜੀ ਖੋਟ ਰਲ ਗਈ।
ਠੀਕ ਹੈ ਜੀ। ਹਾਂਜੀ। ਗੁਰ ਕਹਿਆ ਸਾ ਕਾਰ ਕਮਾਵੋ, ਗੁਰ ਕੀ ਕਰਨੀ ਕਾਹੇ ਧਾਵੋ, Nanak Gurmat ਸਾਥ ਸਮਾਵੋ।
ਗੁਰ ਕਹਿਆ ਸਾ ਕਾਰ ਕਮਾਵੋ। ਆਪਾਂ ਨੂੰ ਕਰਨਾ ਕੀ ਹੈ? ਜੋ ਜੋ Gurbani ਕਹਿੰਦੀ ਉਹ ਕੰਮ ਕਰਨਾ। ਗੁਰ ਕੀ ਕਰਨੀ ਕਾਹੇ ਧਾਵੋ। Guru ਦੇ ਇਤਿਹਾਸ ਮਗਰ ਨਹੀਂ ਭੱਜਣਾ ਅਸੀਂ। ਇਤਿਹਾਸ ਮਗਰ ਭੱਜਦੇ ਨੇ ਜ਼ਿਆਦਾ, ਗੁਰ ਕੀ ਕਰਨੀ ਮਗਰ ਭੱਜਦੇ ਨੇ। ਗੁਰ ਕੀ ਜੋ ਕਿਹਾ ਹੋਇਆ ਕਰਦੇ। ਉਹ ਜਿਹੜੇ ਬੜੇ ਬੜੇ ਲੀਡਰ ਬਣੇ ਫਿਰਦੇ ਨੇ ਨਾ, ਉਹ ਇਤਿਹਾਸ ਮਗਰ ਉਹ ਉਲਟੇ ਰਾਹ ਪਏ ਨੇ Gurmat ਤੋਂ। ਨਾ ਪੰਕਤੀ ਪੜ੍ਹ ਲੈਣ ਕੀ ਲਿਖਿਆ ਹੋਇਆ। ਗੁਰ ਕੀ ਕਰਨੀ ਨਹੀਂ ਧਾਈ ਦੀ ਹੁੰਦੀ ਮਗਰ। ਉਹ ਸਮੇਂ ਸਮੇਂ ਸਿਰ ਕਈ ਖੇਡਾਂ ਖੇਡਣੀਆਂ ਪੈਂਦੀਆਂ ਹੁੰਦੀਆਂ, ਹਰ ਸਮਾਂ ਇੱਕੋ ਜਿਹਾ ਨਹੀਂ ਹੁੰਦਾ।
ਠੀਕ ਹੈ।
ਉਹਦੀ ਨਕਲ ਨਹੀਂ ਕਰਨੀ। ਗੁਰ ਕਹਿਆ ਸਾ ਕਾਰ ਕਮਾਵੋ। ਗੁਰ ਕੀ ਕਰਨੀ ਤਾਂ ਉਹਨਾਂ ਦਾ ਉਹਦੀ ਨਕਲ ਕਰਨੀ ਹੈ, ਨਕਲ ਨਹੀਂ ਕਰਨੀ ਆਪਾਂ ਨੇ।
ਅੱਛਾ।
ਜੋ ਸਾਨੂੰ ਉਪਦੇਸ਼ ਕੀਤਾ ਹੈ ਅਸੀਂ ਉਹ ਕੰਮ ਕਰਨਾ।
Nanak Gurmat ਸਾਥ ਸਮਾਵੋ, Gurmat ਮੰਨਣੀ ਹੈ।
ਹਾਂ, Gurmat ਮੰਨਣੀ ਹੈ, Gurmat ਲੈ ਕੇ ਸਾਚੀ ਤੇ ਸਮਾਜੋ।
ਹੂੰ, ਠੀਕ ਹੈ ਜੀ।